ਜੀ ਸਤਿ ਸ਼੍ਰੀ ਅਕਾਲ ਜੀ। ਖੜੇ ਆ ਜੀ ਘਨੌਰ ਖੁਰਦ। ਸਰਪੰਚ ਸਾਹਿਬ ਨੇ ਕੰਮ ਦੀਆਂ ਜਿਹੜੀਆਂ ਧੁੱਕੀਆਂ ਕੱਢੀਆਂ ਪਈਆਂ, ਲਾਈਟਾਂ ਲਾਉਣ ਦਾ ਪ੍ਰੋਜੈਕਟ ਚੱਲ ਰਿਹਾ ਹਰ ਮੋੜ ਤੇ। ਲਗਭਗ ਪਿੰਡ ਦੇ ਤੇਰਾਂ ਚੌਦਾਂ ਮੋੜਾਂ ਤੇ ਲਾਈਟਾਂ ਲਾ ਚੁੱਕੇ ਨੇ। ਆਹ ਮੋੜ ਰਹਿੰਦਾ ਸੀ, ਇੱਧਰ ਰਸਤੇ ਤੇ ਵੀ ਲੱਗ ਚੁੱਕੀ ਆ। ਹੋਰ ਸਾਰੇ ਪਿੰਡ ਦੇ ਵਿੱਚ ਕਵਰ ਕਰ ਲਿਆ। ਮਸਜਿਦ 'ਚ, ਕਬਰਾਂ 'ਚ, ਸ਼ਮਸ਼ਾਨ ਘਾਟ ਵਿਖੇ ਲਾਈਟਾਂ ਲੱਗ ਚੁੱਕੀਆਂ ਨੇ। ਆਮਣੇ ਸਰਪੰਚ ਦੀ ਅਗਵਾਈ ਦੇ ਵਿੱਚ ਕੰਮ ਆ ਜਿਹੜਾ ਵਿਕਾਸ ਦਾ ਜੰਗੀ ਪੱਧਰ ਤੇ ਜਾਰੀ ਆ। ਬੂਟਿਆਂ ਦੀ ਸਫਾਈ, ਬੂਟਿਆਂ ਦੀ ਕਟਿੰਗ, ਕਾਂਟ ਛਾਂਟ ਚੱਲ ਰਿਹਾ। ਹਾਂਜੀ ਪੰਚ ਸਾਹਿਬ, ਕਿੰਨੀਆਂ ਲਾਈਟਾਂ ਲਾ ਚੁੱਕੇ?
ਬਾਈ ਜੀ, ਵੀਹ ਲਾਈਟਾਂ ਆਪਾਂ ਲਾਤੀਆਂ ਮੋੜਾਂ ਦੇ ਉੱਪਰ ਸਾਰੇ, ਜਿੱਥੇ ਕਿਤੇ ਨਹੀਂ ਲੱਗੀ ਹੋਈ ਸੀ।
ਅੱਛਾ।
ਉੱਥੇ ਸਾਰੀਆਂ ਆਪਣੀਆਂ ਵੀਹ ਲਾਈਟਾਂ ਲੱਗ ਚੁੱਕੀਆਂ। ਜਿਸ ਕਿਸੇ ਮੋੜ ਤੇ ਰਹਿੰਦੀ, ਸਾਰਿਆਂ ਤੇ ਲਾਤੀਆਂ।
ਠੀਕ ਆ ਜੀ। ਇਸ ਤੋਂ ਬਾਅਦ ਵੀ ਲਾਈਟਾਂ ਲੂਟਾਂ ਲਾਉਣ ਦਾ ਹੋਰ ਪ੍ਰੋਜੈਕਟ ਕੋਈ?
ਹਾਂ ਬਾਈ, ਲਾਈਟਾਂ ਦਾ ਪ੍ਰੋਜੈਕਟ ਆਪਣਾ ਦਿੱਤਾ ਹੋਇਆ।